ਅੰਮ੍ਰਿਤਸਰ ਦੀ ਇੱਕ ਮਾਤਾ, ਉਹਦੇ ਨਾ ਗਲ ਦੇ ਥੱਲੇ ਵਾਲੇ ਪਾਸੇ ਨਾ ਗਿਲਟੀ ਜਿਹੀ ਹੋ ਗਈ, ਗਿਲਟੀ ਹੋ ਗਈ। ਡਾਕਟਰ ਦੇ ਕੋਲ ਗਈ, ਡਾਕਟਰ ਨੂੰ ਆਖਣ ਲੱਗੀ, ਡਾਕਟਰ ਸਾਹਿਬ ਇਹ ਗਿਲਟੀ ਹੈ, ਦਰਦ ਕਰਦੀ ਕਿਸੇ ਵੇਲੇ ਵੇਖਿਓ। ਉਹ ਟੈਸਟ ਕੀਤੇ ਸਾਡੇ ਡਾਕਟਰ ਨੇ, ਜੋ ਟੈਸਟ ਕੀਤੇ ਉਹ ਡਾਕਟਰ ਕਹਿੰਦਾ ਮਾਤਾ ਜੀ ਤੁਹਾਡਾ ਆਪਰੇਸ਼ਨ ਕਰਨਾ ਪੈਣਾ। ਅੱਜ ਉਹ ਮੰਨ ਲਓ ਬੁੱਧਵਾਰ ਹੈ, ਅਗਲੇ ਬੁੱਧਵਾਰ ਤੁਹਾਡਾ ਆਪਰੇਸ਼ਨ ਹੋਏਗਾ। ਮਾਤਾ ਥੋੜਾ ਘਬਰਾ ਗਈ ਪਹਿਲਾਂ, ਕਹਿੰਦਾ ਮਾਤਾ ਜੀ ਕੱਲ ਨੂੰ ਆਇਓ, ਤੁਹਾਨੂੰ ਦਵਾਈ ਦੇਵਾਂਗੇ, ਨਾਲ ਨਾਲ ਫੀਸ ਜਮ੍ਹਾਂ ਕਰਾ ਜਿਓ, ਫਿਰ ਅਗਲੇ ਬੁੱਧਵਾਰ ਤੁਹਾਡਾ ਮੈਂ ਆਪਰੇਸ਼ਨ ਕਰ ਦਾਂਗਾ। ਹੁਣ ਸਤਸੰਗੀਓ ਮਾਤਾ ਘਬਰਾਈ ਆ। ਹੁਣ ਦੋ ਚਾਰ ਦਿਨ ਪਹਿਲਾਂ ਸੋਚਦੀ ਰਹੀ ਮਾਤਾ ਆਪਰੇਸ਼ਨ ਕਰਾਵਾਂ ਕਿ ਨਾ ਕਰਾਵਾਂ। ਆਪਰੇਸ਼ਨ ਦਾ ਨਾਮ ਹੀ ਇਹੋ ਜਿਹਾ, ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਨਾਮ ਹੀ ਇਦਾਂ ਦਾ ਆਪਰੇਸ਼ਨ। ਹੁਣ ਚਾਰ ਪੰਜ ਦਿਨਾਂ ਬਾਅਦ ਮਾਤਾ ਫਿਰ ਜਾਂਦੀ ਹੈ ਤੇ ਡਾਕਟਰ ਸਾਹਿਬ ਫਿਰ ਆਪਰੇਸ਼ਨ ਕਰਨਾ ਪਊਗਾ? ਕਹਿੰਦਾ ਹਾਂ ਕਰਨਾ ਪੈਣਾ ਮਾਤਾ ਜੀ, ਆਪਰੇਸ਼ਨ ਤੋਂ ਬਗੈਰ ਗੱਲ ਨਹੀਂ ਬਣਨੀ। ਹੁਣ ਫਲਾਣੇ ਫਲਾਣੇ ਦਿਨ ਆ ਜਾਓ ਆਪਰੇਸ਼ਨ ਕਰਾਂਗਾ। ਉਹ ਮਾਤਾ ਨੇ ਥੋੜੀ ਫੀਸ ਜਮ੍ਹਾਂ ਕਰਾਤੀ, ਬਾਕੀ ਪੈਸੇ ਬਾਅਦ ਚ ਦੇ ਦੇਵਾਂਗੀ। ਹੁਣ ਜਿਸ ਦਿਨ ਦਾ ਟਾਈਮ ਦਿੱਤਾ ਨਾ ਡਾਕਟਰ ਨੇ, ਜਿਹੜੀ ਤਰੀਕ ਦਿੱਤੀ ਹੈ, ਹੁਣ ਡਾਕਟਰ ਇੱਕ ਦਿਨ ਪਹਿਲਾਂ ਫੋਨ ਕਰਦਾ ਮਾਤਾ ਨੂੰ, ਮਾਤਾ ਜੀ ਮੈਨੂੰ ਬਾਹਰ ਕਿਤੇ ਕੰਮ ਪੈ ਗਿਆ, ਤੁਸੀਂ ਅੱਜ ਆ ਕੇ ਦਵਾਈ ਮੇਰੇ ਕੋਲ ਲੈ ਜਾਓ ਹੋਰ ਹਫਤੇ ਦੀ, ਤਾਂ ਅਗਲੇ ਹਫਤੇ ਤੁਹਾਡਾ ਆਪਰੇਸ਼ਨ ਕਰਾਂਗਾ ਮੈਂ। ਹੁਣ ਜਿਸ ਦਿਨ ਆਪਰੇਸ਼ਨ ਹੋਣਾ ਉਸ ਤੋਂ ਇੱਕ ਦਿਨ ਪਹਿਲਾਂ ਮਾਤਾ ਜੀ ਆ ਕੇ ਦਵਾਈ ਲੈ ਜਾਓ, ਡਾਕਟਰ ਕਹਿ ਰਿਹਾ ਇੱਕ ਹਫਤਾ ਹੋਰ ਦਵਾਈ ਤੁਸੀਂ ਖਾ ਲਓ ਤੇ ਮੈਨੂੰ ਕਿਤੇ ਕੰਮ ਪੈ ਗਿਆ ਬਾਹਰ, ਮੈਂ ਬਾਹਰ ਕਿਤੇ ਜਾ ਰਿਹਾ, ਅਗਲੇ ਹਫਤੇ ਤੁਹਾਡਾ ਆਪਰੇਸ਼ਨ ਕਰਾਂਗਾ ਆ ਕੇ। ਮਾਤਾ ਜਾਂਦੀ ਡਾਕਟਰ ਦੇ ਕੋਲ, ਡਾਕਟਰ ਦਵਾਈ ਲਿਖ ਦਿੰਦਾ, ਦਵਾਈ ਦਿੰਦਾ, ਮਾਤਾ ਜੀ ਇੱਕ ਹਫਤਾ ਦਵਾਈ ਹੋਰ ਖਾ ਲਓ। ਹੁਣ ਮਾਤਾ ਡਾਕਟਰ ਕੋਲ ਵਾਪਸ ਆ ਰਹੀ ਹੈ, ਮੂੰਹ ਥੋੜਾ ਲਮਕਾਇਆ, ਉਦਾਸੀ ਹੈ ਚਿਹਰੇ ਤੇ। ਤੇ ਕੋਈ ਗੁਰਮੁਖ ਬੀਬੀ ਮਿਲੀ, ਗੁਰਮੁਖ ਭੈਣ ਮਿਲੀ। ਮਾਤਾ ਜੀ ਕਿੱਥੋਂ ਆਏ? ਡਾਕਟਰ ਕੋਲ ਆਈ ਹੈ। ਕੀ ਗੱਲ ਹੋਈ? ਏਦਾਂ ਗਿਲਟੀ ਬਣ ਗਈ ਗਲੇ ਤੋਂ ਥੱਲੇ, ਡਾਕਟਰ ਕਹਿੰਦਾ ਆਪਰੇਸ਼ਨ ਕਰਨਾ ਹੈ, ਕੱਲ ਆਪਰੇਸ਼ਨ ਹੋਣਾ ਸੀ, ਡਾਕਟਰ ਨੂੰ ਕੰਮ ਪੈ ਗਿਆ ਕੋਈ, ਹੁਣ ਕਹਿੰਦਾ ਅਗਲੇ ਹਫਤੇ ਕਰਾਂਗੇ ਆਪਰੇਸ਼ਨ, ਡਰ ਲੱਗਦਾ ਪਿਆ। ਤੇ ਉਹ ਬੀਬੀ ਗੁਰਸਿੱਖ ਸੀ, ਸੰਗਤ ਕਰਨ ਵਾਲੀ ਸੀ ਭੈਣ, ਕਹਿੰਦੀ ਮਾਤਾ ਜੀ ਘਬਰਾਉਂਦੇ ਕਿਉਂ, ਇੱਕ ਹਫਤਾ ਤੁਹਾਨੂੰ ਟਾਈਮ ਮਿਲ ਗਿਆ, ਕੋਈ ਗੱਲ ਨਹੀਂ, ਇੱਕ ਹਫਤਾ ਤੁਸੀਂ ਬਾਬਾ ਦੀਪ ਸਿੰਘ ਦਰ ਤੇ ਸ਼ਹੀਦਾਂ ਸਾਹਿਬ ਜਾਇਆ ਕਰੋ, ਰੋਜ਼ਾਨਾ ਜਾਓ ਉੱਥੇ, ਉੱਥੇ ਭਾਂਡਿਆਂ ਦੀ ਸੇਵਾ ਕਰੋ, ਝਾੜੂ ਦੀ ਸੇਵਾ ਕਰੋ, ਇੱਕ ਪਾਠ ਸੁਖਮਨੀ ਸਾਹਿਬ ਦਾ ਕਰੋ ਉੱਥੇ ਬੈਠ ਕੇ, ਤੇ ਅਰਦਾਸ ਕਰੋ ਬਾਬਾ ਜੀ ਆਪਰੇਸ਼ਨ ਵਧੀਆ ਵਧੀਆ ਹੋ ਜਾਵੇ, ਸਹੀ ਸਲਾਮਤ ਆਪਰੇਸ਼ਨ ਹੋ ਜਾਵੇ। ਗੱਲ ਜੱਚ ਗਈ। ਤੁਹਾਨੂੰ ਪਤਾ ਬੰਦਾ ਜਦੋਂ ਦੁਖੀ ਹੋਵੇ ਨਾ, ਜਦੋਂ ਉਹ ਸਾਰੀਆਂ ਗੱਲਾਂ ਮੰਨ ਲੈਂਦਾ ਉਦੋਂ।
ਹੁਣ ਮਾਤਾ ਰੋਜ਼ਾਨਾ ਸ਼ਹੀਦਾਂ ਸਾਹਿਬ ਜਾਂਦੀ ਹੈ। ਹੁਣ ਕੌਲੇ ਵੀ ਮਾਂਜਦੀ, ਨਾਲ ਵਾਹਿਗੁਰੂ ਵਾਹਿਗੁਰੂ ਜਪਦੀ ਹੈ, ਵਾਹਿਗੁਰੂ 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 ਜਪਦੀ ਹੈ। ਹੁਣ ਝਾੜੂ ਵੀ ਸੇਵਾ ਕਰਦੀ, ਝਾੜੂ ਸੇਵਾ ਵੀ ਕਰਦੀ ਹੈ। ਹੁਣ ਧੂੜ ਚੁੱਕ ਕੇ ਮੱਥੇ ਤੇ ਵੀ ਲਾਉਂਦੀ ਹੈ। ਹੁਣ ਸੰਗਤਾਂ ਧੂੜ ਚੁੱਕ ਕੇ ਜਿੱਥੇ ਗਿਲਟੀ ਉਸ ਜਗ੍ਹਾ ਤੇ ਵੀ ਲਾਉਂਦੀ ਹੈ ਮਾਤਾ, ਗਿਲਟੀ ਵਾਲੀ ਜਗ੍ਹਾ ਤੇ। ਫਿਰ ਸੁਖਮਨੀ ਸਾਹਿਬ ਦਾ ਪਾਠ ਵੀ ਸ਼ਰਧਾ ਨਾਲ ਕਰਦੀ ਹੈ ਮਾਤਾ। ਫਿਰ ਅਰਦਾਸ ਕਰਦੀ ਹੈ, ਬਾਬਾ ਦੀਪ ਸਿੰਘ ਜੀ, ਬਾਬਾ ਜੀ ਤੁਸੀਂ ਸ਼ਬਦ ਵਿੱਚ ਅਭੇਦ ਹੋ, ਤੁਹਾਨੂੰ ਗੁਰੂ ਰਾਮਦਾਸ ਨੇ, ਗੁਰੂ ਗੋਬਿੰਦ ਸਿੰਘ ਨੇ ਦਰਗਾਹ ਦੀਆਂ ਕੁੰਜੀਆਂ ਦਿੱਤੀਆਂ ਨੇ, ਕਿਰਪਾ ਕਰਿਓ ਬਾਬਾ ਜੀ ਆਪਰੇਸ਼ਨ ਵਧੀਆ ਵਧੀਆ ਹੋ ਜਾਵੇ। ਅਰਦਾਸ ਕਰਨੀ। ਹੁਣ ਹਫ਼ਤੇ ਬਾਅਦ ਡਾਕਟਰ ਆਉਂਦਾ ਹੈ ਜੀ। ਡਾਕਟਰ ਨੇ ਫੋਨ ਕੀਤਾ, ਹਾਂਜੀ ਮਾਤਾ ਜੀ ਆ ਜਾਓ, ਮੈਂ ਆ ਗਿਆ, ਕੱਲ ਨੂੰ ਤੁਸੀਂ ਆ ਜਾਓ, ਤੁਹਾਡਾ ਆਪਰੇਸ਼ਨ ਕਰਾਂਗੇ। ਹੁਣ ਮਾਤਾ ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੀ। ਹੁਣ ਇੱਕ ਹਫ਼ਤਾ ਨਾਮ ਜਪਿਆ ਰੋਜ਼ਾਨਾ ਹੀ, ਹੁਣ ਨਾਮ ਸ਼ੁਰੂ ਹੋ ਗਿਆ ਅੰਦਰ। ਹੁਣ ਮਾਤਾ ਅਗਲੇ ਦਿਨ ਡਾਕਟਰ ਕੋਲ ਪਹੁੰਚਦੀ ਹੈ ਜੀ। ਉਹ ਡਾਕਟਰ ਦੇ ਕੋਲ ਜਦੋਂ ਮਾਤਾ ਗਈ ਨਾ, ਤੁਹਾਨੂੰ ਪਤਾ ਆਪਰੇਸ਼ਨ ਤੋਂ ਪਹਿਲਾਂ ਨਾ ਟੈਸਟ ਦੁਬਾਰਾ ਕਰਦੇ ਨੇ ਡਾਕਟਰ। ਹੁਣ ਉਹ ਡਾਕਟਰ ਟੈਸਟ ਕੀਤਾ, ਟੈਸਟ ਵਿੱਚ ਕੁਝ ਵੀ ਨਹੀਂ। ਡਾਕਟਰ ਤੇ ਸ਼ਾਇਦ ਇੱਕ ਹਫ਼ਤਾ ਮਸ਼ੀਨ ਬੰਦ ਰਹੀ, ਸ਼ਾਇਦ ਮਸ਼ੀਨ ਨਾ ਖਰਾਬ ਹੋਈ ਹੋਵੇ। ਦੁਬਾਰਾ ਮਸ਼ੀਨ ਨੂੰ ਚੰਗੀ ਤਰ੍ਹਾਂ ਵੇਖਿਆ, ਕੁਝ ਵੀ ਨਹੀਂ ਆਇਆ। ਦੁਬਾਰਾ ਟੈਸਟ ਕੀਤਾ, ਫਿਰ ਟੈਸਟ ਵਿੱਚ ਕੁਝ ਵੀ ਨਹੀਂ। ਡਾਕਟਰ ਬੜਾ ਹੈਰਾਨ। ਮਾਤਾ ਜੀ ਕਹਿੰਦੇ ਡਾਕਟਰ ਸਾਹਿਬ ਕੀ ਹੋਇਆ? ਕਹਿੰਦਾ ਮਾਤਾ ਜੀ ਇੱਕ ਵਾਰ ਟੈਸਟ ਦੁਬਾਰਾ ਕਰ ਲਈਏ। ਦੋ ਵਾਰ ਕਰ ਲਿਆ, ਤੀਜੀ ਵਾਰ ਵੀ ਕਰ ਲਈਏ ਟੈਸਟ। ਹੁਣ ਤੀਸਰੀ ਵਾਰ ਜਦੋਂ ਟੈਸਟ ਕੀਤਾ ਉਹ ਡਾਕਟਰ ਨੇ ਮਾਤਾ ਦਾ, ਫਿਰ ਕੁਝ ਨਾ ਆਇਆ। ਹੁਣ ਡਾਕਟਰ ਆਪਣੀ ਕੁਰਸੀ ਤੇ ਬੈਠਾ ਤੇ ਸਾਹਮਣੇ ਮਾਤਾ ਬੈਠੀ ਹੈ। ਡਾਕਟਰ ਸੋਚਦਾ ਇਹ ਬਣਿਆ ਕੀ? ਕਹਿੰਦਾ ਮਾਤਾ ਜੀ ਇੱਕ ਹਫ਼ਤਾ ਕੀ ਕਰਦੇ ਰਹੇ ਤੁਸੀਂ? ਬਾਹਰੋਂ ਕਿਤੇ ਦਵਾਈ ਲਈ ਹੋਰ ਕਿਤੇ? ਨਹੀਂ ਡਾਕਟਰ ਸਾਹਿਬ, ਜੋ ਦਵਾਈ ਤੁਸੀਂ ਲਿਖੀ ਸੀ ਉਹ ਦਵਾਈ ਮੈਂ ਖਾਂਦੀ ਰਹੀ ਹਾਂ। ਕੁਝ ਕੀਤਾ ਤੁਸੀਂ? ਕਿਤੇ ਗਏ ਹੋਰ ਕਿਤੇ? ਕੋਈ ਦੇਸੀ ਦਵਾਈ ਖਾਧੀ ਹੋਵੇ, ਕੋਈ ਅੰਗਰੇਜ਼ੀ ਦਵਾਈ ਹੋਰ ਖਾਧੀ ਹੋਵੇ, ਇਸ ਤੋਂ ਇਲਾਵਾ ਕੋਈ? ਡਾਕਟਰ ਸਾਹਿਬ ਕੋਈ ਨਹੀਂ। ਕੋਈ ਹੋਰ ਕੀਤਾ ਕੁਝ? ਨਹੀਂ ਡਾਕਟਰ ਸਾਹਿਬ, ਜਿਸ ਦਿਨ ਮੈਂ ਇੱਥੋਂ ਵਾਪਸ ਜਾ ਰਹੀ ਸੀ ਨਾ ਤੁਹਾਡੇ ਕੋਲ ਦਵਾਈ ਲੈ ਕੇ, ਤੇ ਰਸਤੇ 'ਚ ਇੱਕ ਬੀਬੀ ਮੈਨੂੰ ਮਿਲ ਪਈ। ਉਹ ਪੁੱਛਦੀ ਮਾਤਾ ਜੀ ਕਿੱਥੋਂ ਆ ਰਹੇ? ਮੈਂ ਦੱਸਿਆ ਏਦਾਂ ਡਾਕਟਰ ਕੋਲ ਆ ਰਹੀ ਹਾਂ, ਕੱਲ ਆਪਰੇਸ਼ਨ ਹੋਣਾ ਸੀ, ਡਾਕਟਰ ਨੂੰ ਕਿਤੇ ਕੰਮ ਬਾਹਰ ਪੈ ਗਿਆ, ਹੁਣ ਅਗਲੇ ਹਫਤੇ ਆਪਰੇਸ਼ਨ ਹੋਣਾ। ਤੇ ਉਹਨੇ ਆਖਿਆ ਮਾਤਾ ਜੀ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਕੋਈ ਗੱਲ ਨਹੀਂ, ਤੁਸੀਂ ਬਾਬਾ ਜੀ ਦਰ ਤੇ ਜਾਇਆ ਕਰੋ ਰੋਜ਼ਾਨਾ ਹੀ, ਝਾੜੂ ਦੀ ਸੇਵਾ ਕਰੋ, ਭਾਂਡਿਆਂ ਦੀ ਸੇਵਾ ਕਰੋ, ਸੁਖਮਨੀ ਸਾਹਿਬ ਦਾ ਪਾਠ ਕਰੋ ਉੱਥੇ। ਫਿਰ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਬੇਨਤੀ ਕਰਿਆ ਕਰੋ, ਬਾਬਾ ਜੀ ਤੁਸੀਂ ਸ਼ਬਦ ਵਿੱਚ ਅਭੇਦ ਹੋ, ਤੁਸੀਂ ਆਪ ਪਰਮੇਸ਼ਰ ਦਾ ਸਰੂਪ ਹੋ, ਮਹਾਰਾਜ ਕਿਰਪਾ ਕਰਿਓ ਬਾਬਾ ਜੀ, ਆਪਰੇਸ਼ਨ ਵਧੀਆ ਵਧੀਆ ਹੋ ਜਾਵੇ। ਜਦੋਂ ਇਹ ਮਾਤਾ ਨੇ ਗੱਲ ਸੁਣਾਈ ਨਾ ਡਾਕਟਰ ਨੂੰ, ਡਾਕਟਰ ਦੀ ਅੱਖਾਂ 'ਚ ਪਤਾ ਨਹੀਂ ਅਥਰੂ ਆ ਗਏ ਗੁਰਮੁਖੋ। ਡਾਕਟਰ ਤੋਂ ਪਤਾ ਨਹੀਂ ਕੀ ਹੋਇਆ, ਇੱਕਦਮ ਆਪਣੇ ਗੱਲੇ ਹੱਥ ਪਾਇਆ, ਜਿੰਨੀ ਐਡਵਾਂਸ ਮਾਇਆ ਦਿੱਤੀ ਸੀ ਨਾ ਮਾਤਾ ਨੇ, ਇੱਕਦਮ ਮਾਤਾ ਦੇ ਅੱਗੇ ਰੱਖ ਦਿੱਤੀ ਮਾਇਆ। ਅੱਲੋ ਮਾਤਾ ਜੀ ਆਪਣੀ ਮਾਇਆ। ਡਾਕਟਰ ਸਾਹਿਬ ਕੀ ਗੱਲ, ਆਪਰੇਸ਼ਨ ਕਰਨਾ ਨਹੀਂ, ਮਾਇਆ ਵਾਪਸ ਕਿਉਂ ਪਏ ਕਰਦੇ ਹੋ? ਅੱਲੋ ਮਾਤਾ ਜੀ ਮਾਇਆ ਸਾਂਭ ਲਓ ਆਪਣੀ। ਡਾਕਟਰ ਸਾਹਿਬ ਕੀ ਗੱਲ? ਉਹ ਡਾਕਟਰ ਦੀ ਅੱਖਾਂ 'ਚ ਅਥਰੂ ਆ ਗਏ। ਉਹ ਮਾਤਾ ਜੀ, ਮਾਤਾ ਜੀ ਤੁਸੀਂ ਬਾਬਾ ਦੀਪ ਸਿੰਘ ਨੂੰ ਕਹਿੰਦੇ ਰਹੇ ਬਾਬਾ ਜੀ ਕਿਰਪਾ ਕਰਿਓ, ਕਿਰਪਾ ਕਰਿਓ, ਆਪਰੇਸ਼ਨ ਵਧੀਆ ਵਧੀਆ ਹੋ ਜਾਵੇ, ਆਪਰੇਸ਼ਨ ਸਹੀ ਸਲਾਮਤ ਹੋ ਜਾਵੇ, ਆਪਰੇਸ਼ਨ ਠੀਕ ਠਾਕ ਹੋ ਜਾਵੇ, ਪਰ ਬਾਬਾ ਦੀਪ ਜ਼ਿਆਦਾ ਹੀ ਮੌਜ ਵਿੱਚ ਆ ਗਏ। ਉਹ ਜ਼ਿਆਦਾ ਹੀ ਮੌਜ ਵਿੱਚ ਆ ਗਏ ਵੀ ਕੀ ਹੋਇਆ ਡਾਕਟਰ ਸਾਹਿਬ, ਕੀ ਹੋਇਆ, ਮੇਰੀ ਮਾਇਆ ਕਿਉਂ ਵਾਪਸ ਕਰ ਰਹੇ ਹੋ? ਉਹ ਮਾਤਾ ਜੀ ਤੁਸੀਂ ਬਾਬਾ ਦੀਪ ਸਿੰਘ ਚਰਨਾਂ 'ਚ ਇਹ ਬੇਨਤੀ ਕਰ ਰਹੇ ਕਰਦੇ ਹੋ ਕਿ ਬਾਬਾ ਜੀ ਆਪਰੇਸ਼ਨ ਵਧੀਆ ਵਧੀਆ ਹੋ ਜਾਵੇ, ਆਪਰੇਸ਼ਨ ਸਹੀ ਸਲਾਮਤ ਹੋ ਜਾਵੇ, ਆਪਰੇਸ਼ਨ ਠੀਕ ਠਾਕ ਹੋ ਜਾਵੇ, ਪਰ ਬਾਬਾ ਦੀ ਮੌਜ ਵਿੱਚ ਆਏ ਕਹਿੰਦੇ ਜਾਓ ਮਾਤਾ ਜੀ ਤੁਹਾਡਾ ਆਪਰੇਸ਼ਨ ਹੋਣ ਹੀ ਨਹੀਂ ਦੇਣਾ ਆਪਾਂ, ਤੁਹਾਡਾ ਆਪਰੇਸ਼ਨ ਹੋਣ ਹੀ ਨਹੀਂ ਦੇਣਾ। ਉਸ ਵੇਲੇ ਡਾਕਟਰ ਦੀ ਅੱਖਾਂ 'ਚ ਵੀ ਅਥਰੂ ਆ ਗਏ, ਮਾਤਾ ਜੀ ਅੱਖਾਂ 'ਚ ਵੀ ਅਥਰੂ ਆ ਗਏ। ਵੇਖੋ ਬਾਬਾ ਦੀਪ ਸਿੰਘ ਐਡੇ ਦਿਆਲੂ ਨੇ।